ਸਤਿ ਸ਼੍ਰੀ ਅਕਾਲ। ਅੱਜ ਆਪਾਂ ਮਈ 2025 ਵਿੱਚ ਭਾਰਤ ਤੇ ਪਾਕਿਸਤਾਨ 'ਚ ਜਿਹੜਾ ਤਣਾਅ ਵਧਿਆ, ਉਸ ਦੀਆਂ ਪਰਤਾਂ ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ।
ਸਾਡੇ ਕੋਲ ਕਾਫੀ ਜਾਣਕਾਰੀ ਹੈ, ਖਬਰਾਂ ਨੇ, ਐਨਾਲਿਸਿਸ ਹੈ, ਸਰਕਾਰੀ ਬਿਆਨ ਵੀ ਨੇ।
ਬਿਲਕੁਲ।
ਤੇ ਆਪਣਾ ਮਕਸਦ ਬਸ ਇਹ ਹੈ ਕਿ ਜੋ ਸਰੋਤ ਮਿਲੇ ਨੇ, ਉਹਨਾਂ ਦੇ ਹਿਸਾਬ ਨਾਲ ਘਟਨਾਵਾਂ ਕਿਵੇਂ ਹੋਈਆਂ, ਕੀ ਕੀ ਦਾਅਵੇ ਕੀਤੇ ਗਏ ਤੇ ਕਿਹੜੀਆਂ ਫੌਜੀ ਰਣਨੀਤੀਆਂ ਦਾ ਜ਼ਿਕਰ ਆਇਆ, ਉਹਨੂੰ ਸਮਝੀਏ।
ਹਾਂਜੀ, ਤੇ ਇਹ ਗੱਲ ਸਾਫ਼ ਕਰਨੀ ਬਹੁਤ ਜ਼ਰੂਰੀ ਹੈ ਕਿ ਆਪਾਂ ਸਿਰਫ ਉਹ ਦੱਸ ਰਹੇ ਹਾਂ ਜੋ ਸਾਨੂੰ ਦਿੱਤੀ ਗਈ ਜਾਣਕਾਰੀ 'ਚ ਹੈ। ਅਸੀਂ ਆਪਣਾ ਕੋਈ ਪੱਖ ਨਹੀਂ ਲੈ ਰਹੇ।
ਨਹੀਂ, ਬਿਲਕੁਲ ਨਹੀਂ, ਬਸ ਜੋ ਸਰੋਤਾਂ 'ਚ ਹੈ ਉਸ ਤੇ ਗੱਲ।
ਹਾਂਜੀ।
ਤਾਂ ਫਿਰ ਸ਼ੁਰੂਆਤ ਕਿੱਥੋਂ ਹੁੰਦੀ ਹੈ ਸਾਰੇ ਮਾਮਲੇ ਦੀ? ਸਰੋਤ ਕਹਿੰਦੇ ਨੇ ਕਿ ਗੱਲ ਸ਼ੁਰੂ ਹੋਈ 22 ਅਪ੍ਰੈਲ 2025 ਤੋਂ।
ਹਾਂ, ਉਹ ਪਹਿਲਗਾਮ ਵਾਲਾ ਹਮਲਾ ਕਸ਼ਮੀਰ ਵਿੱਚ।
ਹਾਂਜੀ, ਜਿਸ ਵਿੱਚ 26 ਲੋਕਾਂ ਦੀ ਮੌਤ ਹੋਈ ਸੀ ਤੇ ਕਿਹਾ ਗਿਆ ਕਿ ਜ਼ਿਆਦਾਤਰ ਹਿੰਦੂ ਸੈਲਾਨੀ ਸਨ।
ਤੇ ਭਾਰਤ ਨੇ ਸਿੱਧਾ ਇਲਜ਼ਾਮ ਲਾਇਆ ਪਾਕਿਸਤਾਨ ਤੇ ਕਿ ਹਮਲਾਵਰਾਂ ਦੀ ਮਦਦ ਕੀਤੀ ਗਈ।
ਪਰ ਪਾਕਿਸਤਾਨ ਨੇ ਕੀ ਕਿਹਾ?
ਉਹਨਾਂ ਨੇ ਤਾਂ ਮਤਲਬ ਸਾਫ਼ ਇਨਕਾਰ ਕਰ ਦਿੱਤਾ, ਕਹਿੰਦੇ ਨਿਰਪੱਖ ਜਾਂਚ ਕਰਵਾ ਲਓ।
ਅੱਛਾ, ਫਿਰ ਅੱਗੇ ਕੀ ਹੋਇਆ?
ਫਿਰ ਆਇਆ 7 ਮਈ, ਭਾਰਤ ਨੇ ਆਪਰੇਸ਼ਨ ਸਿੰਦੂਰ ਕੀਤਾ। ਭਾਰਤੀ ਬਿਆਨ ਕਹਿੰਦੇ ਨੇ ਕਿ ਪਾਕਿਸਤਾਨ ਤੇ ਪਾਕਿਸਤਾਨ ਪ੍ਰਸ਼ਾਸਿਤ ਕਸ਼ਮੀਰ ਵਿੱਚ 9 ਥਾਵਾਂ ਤੇ ਹਮਲੇ ਕੀਤੇ।
9 ਥਾਵਾਂ ਤੇ?
ਹਾਂਜੀ।
ਤੇ ਇਹ ਕਿਹੜੀਆਂ ਥਾਵਾਂ ਸਨ?
ਉਹਨਾਂ ਨੇ ਦਾਅਵਾ ਕੀਤਾ ਕਿ ਇਹ ਅੱਤਵਾਦੀ ਕੈਂਪ ਸਨ, ਖਾਸ ਕਰਕੇ ਮੁਰੀਦਕੇ ਵਿੱਚ LT ਦਾ ਤੇ bahawalpur ਵਿੱਚ JM ਦਾ।
ਅੱਛਾ।
ਤੇ ਭਾਰਤ ਨੇ ਇਹ ਵੀ ਕਿਹਾ ਕਿ ਇਹ ਹਮਲੇ ਸਿਰਫ ਅੱਤਵਾਦੀ ਟਿਕਾਣਿਆਂ ਤੇ ਹੀ ਸਨ, ਕਿਸੇ ਨਾਗਰਿਕ ਜਾਂ ਫੌਜੀ ਟਿਕਾਣੇ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ। ਉਹਨਾਂ ਮੁਤਾਬਿਕ ਇਹ ਇੱਕ ਗੈਰ ਵਧਾਊ ਕਾਰਵਾਈ ਸੀ।
ਠੀਕ ਹੈ, ਪਰ ਇੱਥੇ ਹੀ ਮਤਲਬ ਦੂਜੇ ਪਾਸੇ ਦੀ ਕਹਾਣੀ ਵੱਖਰੀ ਹੋ ਜਾਂਦੀ ਹੈ, ਹੈ ਨਾ? ਪਾਕਿਸਤਾਨ ਦੇ ਦਾਅਵੇ ਤਾਂ ਕੁਝ ਹੋਰ ਹੀ ਸਨ।
ਹਾਂਜੀ, ਬਿਲਕੁਲ ਵੱਖਰੇ। ਉਹਨਾਂ ਦਾ ਕਹਿਣਾ ਸੀ ਕਿ ਭਾਰਤੀ ਹਮਲਿਆਂ 'ਚ 31 ਆਮ ਨਾਗਰਿਕ ਮਾਰੇ ਗਏ ਤੇ 46 ਜ਼ਖਮੀ ਹੋਏ।
31 ਨਾਗਰਿਕ? ਇਹ ਤਾਂ ਬਹੁਤ ਵੱਡਾ ਫਰਕ ਹੈ।
ਹਾਂ, ਤੇ ਇੰਨਾ ਹੀ ਨਹੀਂ, ਉਹਨਾਂ ਨੇ ਦਾਅਵਾ ਕੀਤਾ ਕਿ 25 ਭਾਰਤੀ ਡਰੋਨ ਮਾਰ ਗਿਰਾਏ ਤੇ 5 ਜਹਾਜ਼ ਵੀ, ਜਿਨ੍ਹਾਂ 'ਚ 3 ਰਾਫੇਲ ਹੋਣ ਦੀ ਗੱਲ ਕਹੀ। ਗਲਤ ਹੈ।
ਤਾਂ ਮਤਲਬ ਬਿਰਤਾਂਤ ਬਿਲਕੁਲ ਉਲਟ, ਇੱਕ ਪਾਸਾ ਕਹਿ ਰਿਹਾ ਅੱਤਵਾਦੀ ਕੈਂਪ, ਦੂਜਾ ਕਹਿ ਰਿਹਾ ਨਾਗਰਿਕ।
ਹਾਂਜੀ, ਇਹੀ ਥਾ ਮਤਲਬ ਪ੍ਰਚਾਰ ਯੁੱਧ ਵਾਲੀ ਗੱਲ ਹੈ ਜਿਸ ਦਾ ਜ਼ਿਕਰ ਸਰੋਤਾਂ ਵਿੱਚ ਹੈ।
ਇਸ ਤੋਂ ਬਾਅਦ ਵੀ ਤਣਾਅ ਘਟਿਆ ਨਹੀਂ, ਸਗੋਂ ਵਧਿਆ। 7-8 ਮਈ ਦੀ ਰਾਤ ਨੂੰ ਕੁਝ ਹੋਇਆ?
ਹਾਂ, ਉਸ ਰਾਤ ਸਥਿਤੀ ਹੋਰ ਗੰਭੀਰ ਹੋ ਗਈ। ਭਾਰਤੀ ਸਰੋਤਾਂ ਨੇ ਕਿਹਾ ਕਿ ਪਾਕਿਸਤਾਨ ਨੇ 15 ਭਾਰਤੀ ਸ਼ਹਿਰਾਂ ਤੇ ਫੌਜੀ ਟਿਕਾਣਿਆਂ ਤੇ ਹਮਲੇ ਦੀ ਕੋਸ਼ਿਸ਼ ਕੀਤੀ।
ਕਿਹੜੇ ਸ਼ਹਿਰ?
ਨਾਂ ਲਏ ਗਏ, ਜਿਵੇਂ ਅਵੰਤੀਪੁਰਾ, srinagar, ਅੰਮ੍ਰਿਤਸਰ, punchh ਵਗੈਰਾ। ਕਿਹਾ ਗਿਆ ਕਿ ਡਰੋਨ ਤੇ ਮਿਜ਼ਾਈਲਾਂ ਵਰਤੀਆਂ ਗਈਆਂ।
ਪਰ ਹਮਲਾ ਹੋਇਆ?
ਭਾਰਤ ਦਾ ਦਾਅਵਾ ਹੈ ਕਿ ਇਹਨਾਂ ਸਾਰੀਆਂ ਕੋਸ਼ਿਸ਼ਾਂ ਨੂੰ ਨਾਕਾਮ ਕਰ ਦਿੱਤਾ ਗਿਆ ਤੇ ਇਸ ਵਿੱਚ S-400 air defence system ਦਾ ਨਾਂ ਵੀ ਆਇਆ।
ਅੱਛਾ, ਉਹ ਰੂਸੀ ਸਿਸਟਮ?
ਹਾਂਜੀ। ਫਿਰ ਅਗਲੀ ਸਵੇਰ ਯਾਨੀ 8 ਮਈ ਨੂੰ ਭਾਰਤ ਨੇ ਜਵਾਬੀ ਕਾਰਵਾਈ ਦਾ ਦਾਅਵਾ ਕੀਤਾ।
ਕੀ ਜਵਾਬੀ ਕਾਰਵਾਈ?
ਉਸ ਵੇਲੇ lahore ਵਿੱਚ ਸਾਇਰਨ ਤੇ ਧਮਾਕਿਆਂ ਦੀਆਂ ਰਿਪੋਰਟਾਂ ਵੀ ਆਈਆਂ।
ਤਾਂ ਮਤਲਬ ਹਾਲਾਤ ਕਾਫੀ ਵਿਗੜ ਗਏ। ਹੁਣ ਕੀ ਸਥਿਤੀ ਹੈ?
ਹੁਣ ਕੰਟਰੋਲ ਰੇਖਾ LOC ਤੇ ਗੋਲੀਬਾਰੀ ਵਧੀ ਹੋਈ ਹੈ, ਖਾਸ ਕਰਕੇ punchh ਤੇ ਰਾਜੌਰੀ ਸੈਕਟਰਾਂ 'ਚ। ਭਾਰਤੀ ਪਾਸੇ 16 ਨਾਗਰਿਕਾਂ ਦੀ ਮੌਤ ਦੀ ਖਬਰ ਵੀ ਆਈ, ਜਿਨ੍ਹਾਂ 'ਚ ਔਰਤਾਂ ਤੇ ਬੱਚੇ ਵੀ ਸ਼ਾਮਿਲ ਦੱਸੇ ਗਏ।
ਬਹੁਤ ਦੁਖਦਾਈ।
ਹਾਂਜੀ, ਤੇ ਸਰਹੱਦੀ ਇਲਾਕਿਆਂ ਤੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਲਿਜਾਇਆ ਜਾ ਰਿਹਾ ਹੈ। ਦੂਜੇ ਪਾਸੇ ਕੂਟਨੀਤਿਕ ਕੋਸ਼ਿਸ਼ਾਂ ਵੀ ਚੱਲ ਰਹੀਆਂ ਨੇ। ਅਮਰੀਕਾ, UN ਸਾਰੇ ਤਣਾਅ ਘੱਟ ਕਰਨ ਲਈ ਕਹਿ ਰਹੇ ਨੇ।
ਇਹ ਸਾਰੀਆਂ ਘਟਨਾਵਾਂ ਬੜੀ ਤੇਜ਼ੀ ਨਾਲ ਹੋਈਆਂ। ਇਸ ਦੌਰਾਨ ਸਰੋਤਾਂ ਵਿੱਚ ਇੱਕ ਖਾਸ ਫੌਜੀ ਰਣਨੀਤੀ ਦਾ ਜ਼ਿਕਰ ਹੈ, ਕੋਲਡ ਸਟਾਰਟ। ਇਹ ਕੀ ਚੀਜ਼ ਹੈ?
ਹਾਂ, ਕੋਲਡ ਸਟਾਰਟ ਭਾਰਤ ਦੀ ਇੱਕ ਮਤਲਬ ਸੰਭਾਵੀ ਫੌਜੀ ਨੀਤੀ ਵਜੋਂ ਦੱਸੀ ਜਾਂਦੀ ਹੈ। ਇਹ ਉਦੋਂ ਵਰਤੀ ਜਾ ਸਕਦੀ ਹੈ ਜਦੋਂ ਪੂਰੀ ਜੰਗ ਨਾ ਹੋਵੇ, ਪਰ ਤੇਜ਼ ਤੇ ਅਚਾਨਕ ਕਾਰਵਾਈ ਕਰਨੀ ਹੋਵੇ।
ਤੇਜ਼ ਤੇ ਅਚਾਨਕ ਕਿਵੇਂ?
ਇਸ ਦੀ ਪ੍ਰੇਰਣਾ ਕੁਝ ਹੱਦ ਤੱਕ ਦੂਜੇ ਵਿਸ਼ਵ ਯੁੱਧ ਵਿੱਚ ਜਰਮਨੀ ਦੀ ਬਲਿਟਸਕ੍ਰੀਗ, ਯਾਨੀ ਬਹੁਤ ਤੇਜ਼ ਜੰਗੀ ਚਾਲ ਤੋਂ ਲਈ ਦੱਸੀ ਜਾਂਦੀ ਹੈ। ਸਪੀਡ, ਹੈਰਾਨੀ ਤੇ ਫੌਜ, ਹਵਾਈ ਸੈਨਾ ਦਾ ਪੂਰਾ ਤਾਲਮੇਲ।
ਇਹ ਪਹਿਲਾਂ ਵਾਲੀ ਨੀਤੀ ਤੋਂ ਵੱਖਰੀ ਕਿਵੇਂ ਆ?
ਦੇਖੋ, ਪਹਿਲਾਂ ਸੁੰਦਰ ਜੀ ਸਿਧਾਂਤ ਸੀ, ਪਰ 2001 ਵਿੱਚ ਆਪਰੇਸ਼ਨ ਪਰਾਕਰਮ ਵੇਲੇ ਦੇਖਿਆ ਗਿਆ ਕਿ ਫੌਜਾਂ ਨੂੰ ਸਰਹੱਦ ਤੇ ਪਹੁੰਚਾਉਣ 'ਚ ਬਹੁਤ ਸਮਾਂ ਲੱਗ ਜਾਂਦਾ ਸੀ।
ਅੱਛਾ, ਮਤਲਬ ਹੈਰਾਨੀ ਵਾਲਾ ਤੱਤ ਖਤਮ ਹੋ ਜਾਂਦਾ ਸੀ?
ਬਿਲਕੁਲ। ਕੋਲਡ ਸਟਾਰਟ ਇਸੇ ਕਮੀ ਨੂੰ ਦੂਰ ਕਰਨ ਲਈ ਹੈ। ਇਸ ਵਿੱਚ ਛੋਟੇ, ਤੇਜ਼ੀ ਨਾਲ ਚੱਲਣ ਵਾਲੇ ਇੰਟੀਗ੍ਰੇਟਿਡ ਬੈਟਲ ਗਰੁੱਪਸ ਜਾਂ IBGs ਬਣਾਏ ਗਏ।
IBGs, ਇਹ ਕੀ ਹੁੰਦੇ ਨੇ?
ਇਹ ਛੋਟੀਆਂ ਸਵੈ ਨਿਰਭਰ ਫੌਜੀ ਟੁਕੜੀਆਂ ਨੇ, ਜਿਨ੍ਹਾਂ 'ਚ ਟੈਂਕ, ਤੋਪਖਾਨਾ, ਹਵਾਈ ਮਦਦ ਸਭ ਕੁਝ ਹੁੰਦਾ ਹੈ ਤੇ ਇਹ ਬਹੁਤ ਤੇਜ਼ੀ ਨਾਲ, ਮਤਲਬ 72 ਘੰਟਿਆਂ ਦੇ ਅੰਦਰ ਅੰਦਰ ਹਮਲੇ ਲਈ ਤਿਆਰ ਹੋ ਸਕਦੇ ਨੇ।
72 ਘੰਟੇ। ਤਾਂ ਮਕਸਦ ਕੀ ਹੁੰਦਾ ਹੈ?
ਮਕਸਦ ਹੈ ਦੁਸ਼ਮਣ ਦੇ ਇਲਾਕੇ ਵਿੱਚ ਤੇਜ਼ੀ ਨਾਲ 40-50 ਕਿਲੋਮੀਟਰ ਤੱਕ ਅੰਦਰ ਵੜ ਜਾਣਾ, ਪਰ ਨਾਲ ਹੀ ਇਹ ਵੀ ਧਿਆਨ ਰੱਖਣਾ ਕਿ ਕਾਰਵਾਈ ਇੰਨੀ ਵੱਡੀ ਨਾ ਹੋ ਜਾਵੇ ਕਿ ਪਰਮਾਣੂ ਹਥਿਆਰਾਂ ਦੀ ਵਰਤੋਂ ਦੀ ਨੌਬਤ ਆ ਜਾਵੇ।
ਅੱਛਾ, ਮਤਲਬ ਪਰਮਾਣੂ ਥ੍ਰੈਸ਼ੋਲਡ ਤੋਂ ਹੇਠਾਂ ਰਹਿਣਾ।
ਹਾਂਜੀ, ਤੇ ਸਰੋਤ ਇਹ ਵੀ ਕਹਿੰਦੇ ਨੇ ਕਿ ਪਾਕਿਸਤਾਨ ਨੂੰ ਇਸ ਰਣਨੀਤੀ ਬਾਰੇ ਪਤਾ ਹੈ ਤੇ ਉਹਨਾਂ ਨੇ ਇਸ ਦੇ ਜਵਾਬ ਵਿੱਚ ਆਪਣੀਆਂ ਫੌਜਾਂ ਦੀ ਤੈਨਾਤੀ ਵਿੱਚ ਬਦਲਾਅ ਵੀ ਕੀਤੇ ਨੇ।
ਹੁਣ ਵਾਪਸ ਆਨੇ ਆ ਉਹਨਾਂ ਵੱਖੋ ਵੱਖਰੇ ਦਾਅਵਿਆਂ ਤੇ, ਪ੍ਰਚਾਰ ਵਾਲੀ ਗੱਲ ਤੇ, ਸਾਂਝੀ ਜਾਂਚ ਦੇ ਮੁੱਦੇ ਤੇ ਕੀ ਕਿਹਾ ਗਿਆ?
ਦੇਖੋ, ਭਾਰਤੀ ਵਿਦੇਸ਼ ਸਕੱਤਰ ਦੇ ਹਵਾਲੇ ਨਾਲ ਕਿਹਾ ਗਿਆ ਕਿ ਭਾਰਤ ਨੂੰ ਪਾਕਿਸਤਾਨ ਦੇ ਦਾਅਵਿਆਂ ਤੇ ਭਰੋਸਾ ਨਹੀਂ, ਜਿਵੇਂ ਕਿ ਭਾਰਤ ਨੇ ਪਹਿਲ ਕੀਤੀ ਜਾਂ ਨਾਗਰਿਕਾਂ ਤੇ ਹਮਲਾ ਕੀਤਾ ਜਾਂ ਜਾਂਚ ਤੋਂ ਭੱਜ ਰਿਹਾ।
ਤੇ ਜਾਂਚ ਤੇ ਭਰੋਸਾ ਕਿਉਂ ਨਹੀਂ?
ਭਾਰਤ ਵੱਲੋਂ ਪੁਰਾਣੇ ਤਜਰਬਿਆਂ ਦਾ ਹਵਾਲਾ ਦਿੱਤਾ ਗਿਆ, ਜਿਵੇਂ 2008 ਮੁੰਬਈ ਹਮਲੇ ਜਾਂ 2016 ਪਠਾਨਕੋਟ ਹਮਲਾ। ਕਿਹਾ ਗਿਆ ਕਿ ਉਦੋਂ ਵੀ ਪਾਕਿਸਤਾਨ ਨੇ ਪੂਰਾ ਸਹਿਯੋਗ ਨਹੀਂ ਦਿੱਤਾ ਸੀ।
ਅੱਛਾ।
ਕੁਝ ਹੋਰ ਕਾਰਨ ਵੀ ਦੱਸੇ ਗਏ ਇਸ ਤਣਾਅ ਦੇ?
ਹਾਂ, ਕੁਝ ਵਿਸ਼ਲੇਸ਼ਣ ਪਾਕਿਸਤਾਨ ਦੀ ਆਰਥਿਕ ਹਾਲਤ ਤੇ ਅੰਦਰੂਨੀ ਮਸਲਿਆਂ ਵੱਲ ਵੀ ਇਸ਼ਾਰਾ ਕਰਦੇ ਨੇ ਤੇ 2019 ਦੀ ਬਾਲਾਕੋਟ ਵਾਲੀ ਘਟਨਾ ਦਾ ਵੀ ਜ਼ਿਕਰ ਹੈ। ਕਿਹਾ ਗਿਆ ਕਿ ਸ਼ਾਇਦ ਪਾਕਿਸਤਾਨ ਬਦਲਾ ਲੈਣ ਜਾਂ ਦੁਨੀਆ 'ਚ ਅਲੱਗ-ਥਲੱਗ ਹੋਣ ਦੇ ਡਰੋਂ ਇਸ ਤਰ੍ਹਾਂ ਦੀ ਕਾਰਵਾਈ ਕਰ ਰਿਹਾ।
ਠੀਕ ਹੈ, ਤਾਂ ਜੇ ਸਾਰੀ ਗੱਲ ਨੂੰ ਸਮੇਟੀਏ ਤਾਂ ਸਾਡੇ ਕੋਲ ਜੋ ਜਾਣਕਾਰੀ ਹੈ, ਉਸ ਮੁਤਾਬਿਕ ਹਾਲਾਤ ਬਹੁਤ ਨਾਜ਼ੁਕ ਨੇ।
ਹਾਂਜੀ, ਬਹੁਤ ਜ਼ਿਆਦਾ।
ਦੋਵਾਂ ਪਾਸਿਆਂ ਦੇ ਬਿਆਨ ਇੱਕ ਦੂਜੇ ਤੋਂ ਬਿਲਕੁਲ ਵੱਖਰੇ ਨੇ ਤੇ ਫੌਜੀ ਤਿਆਰੀਆਂ ਵੀ ਪੂਰੇ ਜ਼ੋਰਾਂ ਤੇ ਲੱਗਦੀਆਂ ਨੇ।
ਤੇ ਸਾਡੀ ਇਹ ਸਾਰੀ ਗੱਲਬਾਤ ਸਿਰਫ ਉਹਨਾਂ ਸਰੋਤਾਂ ਤੇ ਹੀ ਆਧਾਰਿਤ ਸੀ ਜੋ ਸਾਨੂੰ ਮਿਲੇ।
ਬਿਲਕੁਲ। ਤੇ ਅਖੀਰ ਵਿੱਚ ਇੱਕ ਸਵਾਲ ਸੋਚਣ ਲਈ ਛੱਡ ਜਾਂਦੇ ਹਾਂ।
ਹਾਂਜੀ।
ਜਦੋਂ ਦੋ ਦੇਸ਼ ਜਿਨ੍ਹਾਂ ਕੋਲ ਪਰਮਾਣੂ ਹਥਿਆਰ ਵੀ ਹੋਣ, ਉਹਨਾਂ ਵਿਚਾਲੇ ਘਟਨਾਵਾਂ ਦੀ ਸੱਚਾਈ ਬਾਰੇ ਇੰਨਾ ਜ਼ਿਆਦਾ ਫਰਕ ਹੋਵੇ, ਮਤਲਬ ਬਿਰਤਾਂਤ ਬਿਲਕੁਲ ਉਲਟ ਹੋਣ ਅਤੇ ਕੋਲਡ ਸਟਾਰਟ ਵਰਗੀਆਂ ਤੇਜ਼ ਹਮਲੇ ਦੀਆਂ ਰਣਨੀਤੀਆਂ ਵੀ ਮੌਜੂਦ ਹੋਣ, ਤਾਂ ਗਲਤਫਹਿਮੀ ਦਾ ਖਤਰਾ ਕਿੰਨਾ ਵੱਧ ਜਾਂਦਾ ਹੈ ਤੇ ਅਜਿਹੇ ਮਾਹੌਲ ਵਿੱਚ ਅਸਲ ਸ਼ਾਂਤੀ ਕਾਇਮ ਕਰਨਾ ਕਿੰਨਾ ਔਖਾ ਹੋ ਸਕਦਾ ਹੈ।